ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਬਾਣੀ ਭਗਤਾਂ ਕੀ ਤਰਲੋਚਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਿੰਦਸਕਾਇ ਭੂਲੀ ਗਵਾਰੀ।
ਹਾਂਜੀ, ਨਾਰਾਇਣ ਇੱਥੇ ਯਮਕ ਲਾ ਦੇਣੀ ਹੈ। ਨਿੰਦਸ ਕਾਇ ਇੱਥੇ ਵਿਸਰਾਮ ਹੈ। ਭੂਲੀ ਗਵਾਰੀ।
ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ।
ਦੁਕ੍ਰਿਤ ਇਕੱਠੇ ਹੀ ਪਾਠ ਬੋਲਣਾ, ਦੋ ਕਿਰਤ ਨਹੀਂ ਬੋਲਣਾ। ਦੁਕ੍ਰਿਤ ਸੁਕ੍ਰਿਤ ਇੱਥੇ ਵਿਸਰਾਮ। ਥਾਰੋ ਕਰਮ ਰੀ।
ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਰਹਾਉ। ਸੰਕਰਾ ਮਸਤਕ ਸੰਕਰਾ ਮਸਤਕ ਬਸਤਾ ਸੁਰਸਰੀ ਇਸਨਾਨ ਰੇ।
ਬਸਤਾ।
ਕੁਲ ਜਨ ਮਧੇ ਮਿਲਿਓ।
ਮੱਧੇ ਪਦ ਤੇ ਵਿਸਰਾਮ ਹੈ, ਧਿਆਨ ਨਾਲ ਲਾਉਣਾ।
ਕੁਲ ਜਨ ਮਧੇ ਮਿਲਿਓ ਸਾਰਗ ਪਾਨ ਰੇ।
ਹਾਂਜੀ, ਮਿਲਿਓ ਇਸ ਦਾ ਉਚਾਰਨ ਕਰਨਾ ਹੈ। ਲੱਲੇ ਦੇ ਹੇਠਾਂ ਅੱਧਾ ਯਈਆ ਹੈ, ਇਹਦਾ ਉਚਾਰਨ ਕਰਨਾ ਹੈ। ਮੰਮੇ ਸਿਆਰੀ ਲੱਲੇ ਸਿਆਰੀ ਕੂੜਾ ਖੁੱਲੇ ਮੂੰਹ ਵਾਲਾ ਮਿਲਿਓ। ਕੋਲ ਜਨ ਮੱਧੇ ਮਿਲਿਓ ਸਾਰਗ ਪਾਨ ਰੇ। ਰੇ ਪਦ ਸਾਰੇ ਨਖੇਰ ਕੇ ਪੜ੍ਹਦੇ ਹਨ।
ਕਰਮ ਕਰ ਕਲੰਕ ਮਫੀਟਸ ਰੀ।
ਕਰਮ ਕਰ ਇੱਥੇ ਵਿਸਰਾਮ। ਕਲੰਕ ਮਫੀਟਸ ਰੀ।
ਵਿਸੋ ਕਾ ਦੀਪਕ ਸੁਆਮੀ ਤਾ ਚੇਰੇ ਸਵਾਰਥੀ। ਪੰਖੀ ਰਾਏ ਗਰੁੜ ਤਾਚੇ ਬਾਧਵਾ।
ਹਾਂਜੀ, ਇਹ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਵਿਸ਼ਵ ਕਾ ਦੀਪਕ ਸੁਆਮੀ ਇੱਥੇ ਠਮਕ ਹੈ। ਤਾਚੇਰੇ ਸਵਾਰਥੀ, ਤਾਚੇ ਪਾਠ ਵੀ ਸੰਬੰਧਕ ਹੈ। ਤਾਚੇਰੇ ਸਵਾਰਥੀ ਇੱਥੇ ਵਿਸਰਾਮ। ਪੰਖੀ ਰਾਏ ਗਰੁੜ ਇੱਥੇ ਠਮਕ। ਤਾਚੇ ਬਾਦਵਾ, ਇਨ ਤਾਚੇ ਨਹੀਂ ਕਹਿਣਾ, ਨਾ ਕਹਿਣਾ ਤਾਚੇ, ਸੰਬੰਧਕ ਬੋਲਣਾ ਹੈ, ਲਮਕਾ ਕੇ ਬੋਲਣਾ ਹੈ। ਤਾਚੇ ਬਾਦਵਾ।
ਕਰਮ ਕਰ ਅਰੁਣ ਪਿੰਗੁਲਾ ਰੀ।
ਅਰੁਣ ਕਰਮ ਕਰ ਇੱਥੇ ਵਿਸਰਾਮ। ਅਰੁਣ ਪਿੰਗੁਲਾ ਰੀ।
ਅਨਿਕ ਪਾਤਿਕ ਹਰਤਾ।
ਅਨਿਕ ਪਾਤਿਕ ਹਰਤਾ ਤ੍ਰਿਭਵਨ ਨਾਥ ਰੀ।
ਅਨਿਕ ਪਾਤਿਕ ਹਰਤਾ ਤ੍ਰਿਭਵਨ ਨਾਥ ਰੀ। ਤੀਰਥ ਤੀਰਥ ਭ੍ਰਮਤਾ ਲਹੈ ਨਾ ਪਾਰ ਰੀ। ਕਰਮ ਕਰ ਕਪਾਲ ਮਫੀਟਸ ਰੀ।
ਹਾਂਜੀ, ਕਰਮ ਕਰ ਕਪਾਲ ਮਫੀਟਸ ਰੀ।
ਅੰਮ੍ਰਿਤ ਸਸੀ ਧੇਨ ਲక్ష్ਮੀ ਕਲਪ ਤਾਰ ਸਿਖਰ ਸੁਨਾਗਰ ਨਦੀ ਚੇ ਨਾਥੰ।
ਅੰਮ੍ਰਿਤ ਸਸੀ ਧੀਨ ਲక్ష్ਮੀ ਇੱਥੇ ਵਿਸਰਾਮ ਲਾ ਦੇਣਾ ਹੈ।
ਅੰਮ੍ਰਿਤ ਸਸੀ, ਸੱਸੀ ਨਹੀਂ ਕਹਿਣਾ, ਪੋਲਾ ਬੋਲਣਾ।
ਸਸੀ।
ਸਸੀ ਧੇਨ ਲੱਛਮੀ ਨਹੀਂ ਕਹਿਣਾ, ਛੱਛੇ ਦੀ ਸਿਹਾਰੀ ਵੀ ਲਾਉਣੀ ਹੈ, ਲੱਛਮੀ, ਇੱਥੇ ਵਿਸਰਾਮ। ਕਲਪ ਤਰ ਸਿਖਰ ਸੁਨਾਗਰ, ਇੱਥੇ ਠਮਕ ਲਾ ਦੇਣੀ ਹੈ।
ਕਲਪਤਾਰ ਸਿਖਰ
ਹਾਂ, ਸੁਨਾਗਰ। ਨਦੀ ਚੇ ਨਾਥੰ, ਇਹ ਨਦੀ ਚੇ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ, ਲਮਕਾ ਕੇ ਬੋਲਣਾ, ਨਦੀਚੇ ਨਹੀਂ ਕਹਿਣਾ, ਨਦੀ ਚੇ ਨਾਥੰ, ਯਾਨੀ ਇਹ ਰਤਨ ਨਿਕਲੇ ਸੀ ਅੰਮ੍ਰਿਤ। ਹਾਂਜੀ।
ਅੰਮ੍ਰਿਤ ਸਸੀ ਧੇਨ ਲక్ష్ਮੀ ਕਲਪਤਾਰ ਸਿਖਰ ਸੁਨਾਗਰ ਨਦੀ ਚੇ ਨਾਥੰ। ਕਰਮ ਕਰ ਖਾਰ ਮਫੀਟਸ ਰੀ। ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਾਣ।
ਗੜ ਭਾਰਾ ਬੋਲਣਾ। ਦਾਦੀ ਲੈ, ਇਹਨੂੰ ਧੱਦੇ ਦੇ ਵਿੱਚੋਂ ਡੈਸ਼ ਜੀ ਦੇ ਕੇ ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਾਣ, ਇੱਥੇ ਵਿਸਰਾਮ। ਸੱਲ ਬਿਸਲ ਆਣ, ਸੱਲ ਵੀ ਕਸ ਕੇ ਬੋਲਣਾ, ਬਿਸਲ ਵੀ ਕਸ ਕੇ ਬੋਲਣਾ। ਸੱਲ ਬਿਸਲ ਆਣ, ਯਾਨੀ ਸੱਲ ਕੀ ਦੁੱਖਾਂ ਨੂੰ, ਬਿਸਲ ਕੀ ਦੂਰ ਕਰਨ ਵਾਲੀ ਜਿਹੜੀ ਸੰਜੀਵਨੀ ਬੂਟੀ ਸੀ, ਉਹ ਆਣ ਕੀ ਲਿਆਣ ਕੇ ਜਿਹੜੀ ਹਨੂਮਾਨ ਨੇ ਦਿੱਤੀ। ਤੋਖੀ ਲੈ ਹਰੀ, ਤੋਖੀ ਨਾਮ ਹੁੰਦਾ ਪ੍ਰਸੰਨਤਾ ਦਾ, ਖੁਸ਼ ਕਰ ਦਿੱਤਾ। ਹਰੀ ਕੀ ਸ੍ਰੀ ਰਾਮਚੰਦਰ ਜੀ ਨੂੰ ਪ੍ਰਸੰਨ ਕਰ ਦਿੱਤਾ, ਲੰਕਾ ਦੇ ਗੜ ਨੂੰ ਸਾੜ ਦਿੱਤਾ। ਰਾਵਣ ਦਾ ਜਿਹੜਾ ਬਾਣ ਸੀ ਨਾ, ਉਹਨੂੰ ਵੀ ਪੱਟ ਸੁੱਟਿਆ ਤੇ ਪ੍ਰਸੰਨ ਕਰ ਦਿੱਤਾ ਸ੍ਰੀ ਰਾਮਚੰਦਰ ਜੀ ਨੂੰ।
ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਾਣ। ਸਲ ਬਿਸਲ ਆਣ ਤੋਖੀ ਲੈ ਹਰੀ।
ਇਹ ਸਾਰੇ ਜਿਹੜੇ ਸ਼ਬਦ ਹਨ ਨਾ, ਜੇ ਇਹ ਸਾਰੀ ਕਥਾ ਆਪਾਂ ਨੂੰ ਵੀ ਇਹਦਾ ਗਿਆਨ ਹੋਣਾ ਚਾਹੀਦਾ, ਕਿਵੇਂ ਪੱਟਿਆ, ਕਿਵੇਂ ਜੰਗ ਯੁੱਧ ਹੋਏ, ਫਿਰ ਦਸਮ ਗ੍ਰੰਥ ਪੜ੍ਹਨਾ ਪਏਗਾ। ਉਹਦੇ ਵਿੱਚ ਮਹਾਰਾਜ ਨੇ ਆਪਣੀ ਆਪ ਮਹਾਰਾਜ ਨੇ ਉਹ ਸਾਰੇ ਅਵਤਾਰਾਂ ਦਾ ਵਰਣਨ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਜੰਗ ਹੋਇਆ। ਜਿਵੇਂ ਪਰਸਰਾਮ ਰੋਵੈ ਘਰ ਆਇਆ, ਰੋਵੈ ਰਾਮ ਨਿਕਾਲਾ ਪਿਆ। ਇਹ ਹੈ ਤੇ ਸੂਤਰ ਰੂਪ ਚ ਪੰਕਤੀਆਂ, ਇਹਨਾਂ ਦਾ ਖੁਲਾਸਾ ਜਿਹੜਾ ਹੈ ਦਸਮ ਗ੍ਰੰਥ ਦੇ ਵਿੱਚੋਂ ਸਾਰਾ ਮਹਾਰਾਜ ਜੀ ਨੇ ਵਿਸਥਾਰ ਨਾਲ ਲਿਖਿਆ ਹੋਇਆ ਹੈ, ਕਿਉਂਕਿ ਇਹ ਤੇ ਸੁਣਾਉਣੀ ਪਊਗੀ ਸਾਰੀ ਸਾਖੀ।
ਕਰਮ ਕਰ ਕਛੌਟੀ ਮਫੀਟਸ ਰੀ।
ਕਰਮ ਕਰ ਕਛੌਟੀ ਮਫੀਟਸ ਰੀ।
ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ।
ਪੂਰਬਲੋ ਕ੍ਰਿਤ ਕਰਮ, ਇਥੇ ਠਮਕ, ਨਾ ਮਿਟੈ ਰੀ ਘਰ ਗਈ ਹਣ, ਨਾ ਮਿਟੈ, ਇੱਥੇ ਵੀ ਥੋੜਾ ਠਹਿਰਾ, ਰੀ ਘਰ ਗਈ ਹਣ, ਇੱਥੇ ਵਿਸਰਾਮ।
ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ। ਤਾਚ ਮੋਹ ਜਾਪੀਅਲੇ RAM ਚੇ ਨਾਮੰ।
ਤਾ ਚੇ ਮੋਹ ਜਾਪੀਅਲੇ ਰਾਮ ਚੇ ਨਾਮੰ।
ਬਦਤ ਤ੍ਰਿਲੋਚਨ RAM ਜੀ।
ਰਾਮ ਜੀ ਇਕੱਠਾ ਨਹੀਂ ਕਹਿਣਾ।
ਰਾਮ ਜੀ।
ਬਦਤ ਤਰਲੋਚਨ ਰਾਮ ਜੀ।
ਸ੍ਰੀ ਸੈਣ ਧੂਪ ਦੀਪ ਘ੍ਰਿਤ।
ਸ੍ਰੀ ਉਚਾਰਨ ਕਰਨਾ ਹੈ। ਸ੍ਰੀ, ਸ੍ਰੀ ਸੈਣ ਇਕੱਠਾ ਨਹੀਂ ਬੋਲ ਦੇਣਾ। ਸ੍ਰੀ ਸੈਣ, ਸੈਣ ਵੱਖਰਾ ਕਹਿਣਾ, ਸ੍ਰੀ ਸੈਣ ਤਾਂ ਇਕੱਠਾ ਹੋ ਜਾਏਗਾ।
ਸ੍ਰੀ ਸੈਣ ਧੂਪ ਦੀਪ ਘ੍ਰਿਤ ਸਾਜ ਆਰਤੀ।
ਹਾਂਜੀ, ਧੂਪ ਦੀਪ ਘ੍ਰਿਤ, ਇੱਥੇ ਵਿਸਰਾਮ, ਸਾਜ ਆਰਤੀ।
ਵਾਰਨੇ ਜਾਉ ਕਮਲਾਪਤੀ ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ।
ਨਿਤ ਮੰਗਲ, ਇੱਥੇ ਵਿਸਰਾਮ। ਰਾਜਾ ਰਾਮ ਰਾਏ ਕੋ, ਰਾਮ ਰਾਏ ਸੰਬੰਧਕ ਪਾਠ ਹੈ।
ਰਹਾਉ। ਊਤਮ ਦੀਅਰਾ ਨਿਰਮਲ ਬਾਤੀ ਤੁਹੀ ਨਿਰੰਜਨ ਕਮਲਾ ਪਾਤੀ। ਰਾਮਾ ਭਗਤ ਰਾਮਾ ਭਗਤ ਰਾਮਾਨੰਦ ਜਾਣੈ ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭੈ ਤਾਰ ਗੋਬਿੰਦੇ ਸੈਣ ਭਣੈ ਭਜ ਪਰਮਾਨੰਦੇ।
ਇਹ ਸੈਣ ਨਾਣੇ ਨਾਲ ਹੀ ਪਾਠ ਸੁੱਧ ਪਾਠ ਹੈ ਪੁਰਾਤਨ ਸਰੂਪਾਂ 'ਚ, ਨਵੀਨ ਪੋਥੀਆਂ ਤੇ ਨੰਨੇ ਨਾਲ ਛਪ ਗਿਆ। ਸੈਣ ਪਾਠ ਹੈਗਾ ਨਾਣੇ ਨਾਲ। ਸੈਣ ਭਣੈ ਭਜ ਪਰਮਾਨੰਦੇ। ਪੀਪਾ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਕਾਇਓ ਧੂਪ ਦੀਪ ਨਹੀਂ ਬੇਦਾ ਕਾਇਓ ਪੂਜੋ ਪਾਤੀ। ਇਹ ਕਾਇਓ ਨਹੀਂ ਕਹਿਣਾ, ਕਾਇਓ, ਇੱਥੇ ਯਮਕ ਲਾ ਦੇਣੀ ਹੈ। ਧੂਪ ਦੀਪ ਨਹੀਂ ਬੇਦਾ ਇਕੱਠਾ ਹੀ ਪਾਠ ਹੈ। ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਨਾ ਕਛ ਆਇਬੋ ਨਾ ਕਛ ਜਾਇਬੋ RAM ਕੀ ਦੁਹਾਈ। ਰਹਾਉ। ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਹੋਏ ਲਖਾਵੈ।
ਧੰਨਾ ਗੋਪਾਲ ਤੇਰਾ ਆਰਤਾ।
ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਗੋ ਘੀਓ।
ਹਾਂਜੀ, ਦਾਲ ਸਿੱਧਾ, ਇੱਥੇ ਵਿਸਰਾਮ। ਮਾਗੋ ਘੀਓ।
ਹਮਰਾ ਖੁਸ਼ੀ ਕਰੈ ਨਿਤ ਜੀਉ।
ਦਾਲ ਵੀ ਚਾਹੀਦੀ ਹੈ ਤੇ ਸਿੱਧਾ ਆਟਾ ਵੀ ਚਾਹੀਦਾ ਹੈ।
ਹਮਰਾ ਖੁਸ਼ੀ ਕਰੈ।
ਮਾਗੋ ਘੀਓ, ਘਿਓ ਵੀ ਚਾਹੀਦਾ ਹੈ। ਹਮਰਾ ਖੁਸ਼ੀ ਕਰੈ, ਐਨਾ ਦਿਓ ਵੀ ਮੇਰਾ ਮਨ ਖੁਸ਼ ਹੋ ਜਾਵੇ। ਹਮਰਾ ਖੁਸ਼ੀ ਕਰੈ ਨਿਤ ਜੀਓ।
ਪਨੀਆ ਛਾਦਨ ਨੀਕਾ।
ਪਨੀਆ ਨਾਮ ਜੁੱਤੀ ਦਾ ਹੁੰਦਾ, ਚੱਪਲ ਦਾ ਹੁੰਦਾ, ਪਨੀਆਂ ਵੀ ਚਾਹੀਦੀ ਹੈ। ਪਨੀਆਂ ਛਾਦਨ ਨੀਕਾ, ਉੱਤੇ ਓਢਣ ਵਾਸਤੇ ਬਸਤਰ ਵੀ ਸੋਹਣਾ ਚਾਹੀਦਾ ਹੈ।
ਅਨਾਜ ਮੱਗੋ ਸਤ ਸੀਕਾ।
ਇਹ ਸੀਕਾ ਪਾਠ ਇਕੱਠਾ ਹੀ ਕਰਨਾ ਹੈ। ਸਤ ਸੀਕਾ, ਅਨਾਜ ਮੱਗੋ ਸਤ ਸੀਕਾ।
ਅਨਾਜ ਮੱਗੋ ਸਤ ਸੀਕਾ। ਗਊ ਭੈਸ ਗਈ ਗਊ ਭੈਸ ਮੱਗੋ ਲਾਵੇਰੀ।
ਮੱਗੋ। ਗਊ ਭੈਸ ਮੱਗੋ ਲਾਵੇਰੀ।
ਇੱਕ ਇੱਕ ਤਾਜਨ।
ਇੱਕ ਘੋੜੀ ਵੀ ਚਾਹੀਦੀ ਹੈ, ਇੱਕ ਤਾਜਨ।
ਇੱਕ ਤਾਜਨ ਤੁਰੀ ਚੰਗੇਰੀ।
ਅਰਬੀ ਘੋੜੀ ਹੈ। ਇੱਕ ਤਾਜਨ ਤੁਰੀ ਚੰਗੇਰੀ।
ਘਰ ਕੀ ਗੀਹਨ ਚੰਗੀ।
ਗੀਹਨ ਤੇ ਵੋਟੀ, ਘਰ ਵਾਲੀ ਜਿਹੜੀ ਹੈ ਇਸਤਰੀ।
ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਜੈਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹੀਅਰੈ ਰਤਨ ਨਾਮ ਹਰ ਬਸਿਆ।
ਮੇਰਾ ਹੀਰੈ ਰਤਨ ਨਾਮ ਹਰ ਬਸਿਆ।
ਗੁਰ ਹਾਥ ਧਰਿਓ ਮੇਰਾ ਮਾਥਾ।
ਹਾਂਜੀ, ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਹਾਥ ਧਰਿਓ ਮੇਰਾ ਮੱਥਾ।
ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਿਨ ਲਾਥਾ।
ਇਹ ਵੀ ਗੁਰਨਾਮ ਨਹੀਂ ਕਹਿਣਾ, ਗੁਰ ਪਦ ਤੇ ਯਮਕ ਲਾ ਦੇਣੀ ਹੈ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ। ਗੁਰੂ ਨੇ ਗੁਰ ਨਾਮ ਦਿਓ ਰਿਨ ਲਾਥਾ।
ਮੇਰੇ ਮਨ ਭਜ RAM ਨਾਮ ਸਭ ਅਰਥਾ।
ਇਹ ਵਿਸਰਾਮ, ਮੇਰੇ ਮਨ ਭਜ RAM ਨਾਮ, ਇੱਥੇ ਵਿਸਰਾਮ ਲਾਉਣਾ ਹੈ। ਸਭ ਅਰਥਾ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ ਬਿਨ ਨਾਵੈ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ।
ਤਿੰਨ ਸਭ ਜਨਮ ਅਕਾਥਾ।
ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋ ਕੋ ਕੀਜੈ ਦਾਸ ਦਾਸ ਦਾਸਨ ਕੋ।
ਮੋ ਕਉ ਕੀਜੈ ਦਾਸ, ਇੱਥੇ ਠਮਕ ਲਾ ਦੇਣੀ ਹੈ। ਦਾਸ ਦਾਸਨ ਕੋ, ਇੱਥੇ ਵਿਸਰਾਮ।
ਹਰ ਹਰ ਦਇਆ ਧਾਰ ਜਗਨਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ।
ਜੈਤਸਰੀ ਮਹੱਲਾ ਚੌਥਾ।
ਇਸੇ ਤਰ੍ਹਾਂ ਹੀ ਰਾਗ ਦਾ ਨਾਮ ਸ਼ੁੱਧ ਉਚਾਰਨ ਕਰਨਾ ਹੈ, ਜੈਤਸਰੀ। ਕਈ ਇਹਨੂੰ ਨਾ ਜੈਸਰੀ ਕਹਿ ਜਾਂਦੇ ਹਨ, ਤੱਤਾ ਨਹੀਂ ਬੋਲਦੇ, ਸ਼ੁੱਧ ਬੋਲਣਾ ਹੈ, ਜੈਤਸਰੀ ਮਹੱਲਾ ਚੌਥਾ।
ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ। ਰਤਨ ਗਾਹਕ ਗੁਰ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਾਖਾ।
ਤਬ ਰਤਨ ਬਿਕਾਨੋ ਲਾਖਾ।
ਮੇਰਾ ਮਨ ਗੁਪਤ ਹੀਰ ਹਰ ਰਾਖਾ।
ਮੇਰਾ ਮਨ, ਇੱਥੇ ਵਿਸਰਾਮ ਲਾ ਦੇਣਾ। ਮੇਰਾ ਮਨ ਗੁਪਤ ਹੀਰ ਹਰ ਰਾਖਾ।
ਦੀਨ ਦਿਆਲ ਮਿਲਾਇਓ ਗੁਰ ਸਾਧੂ, ਹਰ ਮਿਲਿਐ ਹਰ ਮਿਲਿਐ।
ਨਹੀਂ, ਗੁਰ ਮਿਲਿਆ।
ਗੁਰ ਮਿਲਿਐ ਹੀਰ ਪਰਾਖਾ। ਰਹਾਉ। ਮਨਮੁਖ ਕੋਠੀ ਅਗਿਆਨ ਅੰਧੇਰਾ, ਤਿਨ ਘਰ ਰਤਨ ਨਾ ਲਾਖਾ। ਤੇ ਊਜੜ ਭਰਮ ਮੋਇ ਗਾਵਾਰੀ, ਮਾਇਆ ਭਿੰਗ ਬਿਖ ਚਾਖਾ।
ਭੁੰਗ ਬੋਲਣਾ, ਭਯੰਗ ਨਹੀਂ ਹੈ ਇੱਥੇ। ਪੱਬੇ ਔਂਕੜ ਐੜੇ ਉੱਤੇ ਟਿੱਪੀ ਹੈ, ਗੱਗਾ ਭੁੰਗ। ਮਾਇਆ ਭੁੰਗ ਵੇਖ ਚਾਖਾ।
ਤੇ ਊਜੜ ਭਰਮ ਮੋਇ ਗਾਵਾਰੀ।
ਊਜੜ ਜੱਜੇ ਨਾਲ ਨਹੀਂ ਬੋਲਣਾ, ਝੱਜੇ ਨਾਲ ਊਜੜ।
ਤੇ ਊਜੜ ਭਰਮ ਮੋਇ ਗਾਵਾਰੀ, ਮਾਇਆ ਭਿੰਗ
ਭੁੰਗ ਭੁੰਗ।
ਭੁੰਗ ਬੋਲਣਾ।
ਭੁੰਗ ਬਿਖ ਚਾਖਾ। ਹਰ ਹਰ ਸਾਧ ਮਿਲਹੁ ਜਨ ਨੀਕੇ, ਹਰ ਸਾਧੂ ਸਰਣ ਹਮ ਰਾਖਾ। ਹਰ ਅੰਗੀਕਾਰ ਕਰਹੁ ਪ੍ਰਭ ਸੁਆਮੀ।
ਵਿਸਰਾਮ ਤੇ ਰੁਕਿਆ ਕਰਨਾ, ਉਨਾ ਹੀ ਤੂੰ ਉੱਥੇ ਠਮਕ ਤੇ ਰੁਕਦਾ, ਉਨਾ ਹੀ ਵਿਸਰਾਮ ਤੇ ਰੁਕਦਾ।
ਹਰ ਅੰਗੀਕਾਰ ਕਰਹੁ ਪ੍ਰਭ ਸੁਆਮੀ, ਹਮ ਪਰੇ ਭਾਗ ਤੁਮ ਪਾਖਾ। ਜਿਹਵਾ ਕਿਆ ਗੁਣ ਆਖ ਵਖਾਣਹਿ।
ਜਿਹਵਾ ਪਦ ਤੇ ਯਮਕ ਲਾ ਦੇਣੀ ਹੈ। ਜਿਹਵਾ ਕਿਆ ਗੁਣ ਆਖ ਵਖਾਣੈ।
ਤੁਮ ਵਡ ਅਗਮ ਵਡ ਪੁਰਖਾ।
ਤੁਮ ਵੱਡ ਅਗਮ ਵੱਡ ਪੁਰਖਾ।
ਜਨ ਨਾਨਕ ਹਰ ਕਿਰਪਾ ਧਾਰੀ, ਪਾਖਾਨ ਡੁੱਬਤ ਹਰ ਰਾਖਾ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।